ਮੈਂ ਹੁਣ ਤੱਕ ਵੀਰੇ 70-80 ਲੱਖ ਰੁਪਈਆ ਨਸ਼ੇ 'ਚ ਖਰਾਬ ਕਰਤਾ। ਜਿਨ੍ਹਾਂ ਦੇ ਘਰ 'ਚ ਕੋਈ ਵੀ ਨਸ਼ਾ ਕਰਦਾ ਤਾਂ ਉਹਨਾਂ ਦੇ ਹਾਲਾਤ ਤਾਂ ਵੀਰੇ ਮੇਰਾ ਖਿਆਲ ਜੇ ਧਰਤੀ ਤੇ ਕਿਤੇ ਨਰਕ ਆ ਤਾਂ ਉਹਨਾਂ ਦੇ ਘਰਾਂ ਦੇ ਹਾਲਾਤ ਦੇਖੇ ਜਾਣ, ਉਹ ਨਰਕ ਹੀ ਨੇ।
ਇੰਨੇ ਹਾਲਾਤ ਸਾਡੇ ਘਰ ਦੇ ਖਰਾਬ ਹੋ ਚੁੱਕੇ ਸੀਗੇ, ਜਿੰਨੇ ਵੀ ਆਪਾਂ ਕਹਿ ਦਈਏ ਵੀ ਘਰ ਪੁੱਠਾ ਹੀ ਹੋ ਗਿਆ ਸੀਗਾ।
ਮੈਂ ਆਪਣੀ ਜ਼ਿੰਦਗੀ ਦਾ 17-18 ਸਾਲ ਨਸ਼ੇ 'ਚ ਬਰਬਾਦ ਕਰਤੇ, ਜਿਨ੍ਹਾਂ ਦੀ ਕਦੇ ਭਰਪਾਈ ਨਹੀਂ ਹੋ ਸਕਣੀ।
ਸਾਨੂੰ ਐ ਰਹਿੰਦਾ ਸੀ ਵੀ ਕਦੋਂ ਵੀ ਚਿਰਾਗ ਬੁੱਝ ਸਕਦਾ ਘਰ ਦਾ।
ਉਹਨਾਂ ਦੇ ਪੁੱਤ ਨਸ਼ਾ ਕਰਦੇ ਨੇ, ਇਹ ਉਹੀ ਮਾਵਾਂ ਸਮਝ ਸਕਦੀਆਂ ਨੇ ਵੀ ਕੀ ਹਾਲ ਹੁੰਦਾ ਘਰ ਦਾ।
ਵੀ ਹੁਣ ਸਾਡੀ ਜਾਣੀ ਹੌਸਲੇ 'ਚ ਜ਼ਿੰਦਗੀ ਹੈ, ਐਦੋਂ ਪਹਿਲਾਂ ਜ਼ਿੰਦਗੀ ਨਰਕ ਹੀ ਸੀ। ਵੀ ਜ਼ਿੰਦਗੀ ਤਾਂ ਤੁਹਾਨੂੰ ਪਤਾ ਹੀ ਆ ਪੁੱਤ, ਜਿਨ੍ਹਾਂ ਦੀਆਂ ਬੱਚੇ ਨਸ਼ੇ ਕਰਦੇ ਹੋਣ, ਮਾਵਾਂ ਦੀ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਫਿਰ।
ਮੈਂ ਨਸ਼ਾ ਵੀਰੇ 2 ਫਰਵਰੀ 2023 ਨੂੰ ਸ੍ਰੀ ਮਸਤੂਆਣਾ ਸਾਹਿਬ ਗੁਰੂ ਘਰ 'ਚ ਅੰਮ੍ਰਿਤ ਪਾਨ ਕਰਕੇ ਇੰਨੀ ਤਰੀਕ ਨੂੰ ਛੱਡਿਆ ਤੇ ਮੈਨੂੰ ਹੋ ਗਏ ਵੀਰੇ ਆਹ 2 ਫਰਵਰੀ ਨੂੰ 2 ਸਾਲ ਹੋ ਗਏ ਸੀ, ਮਤਲਬ ਕਿ ਆਹ ਹੋ ਗਏ 2 ਸਾਲਾਂ ਤੋਂ ਮਹੀਨਾ ਉੱਤੇ ਹੋ ਗਿਆ ਨਸ਼ਾ ਛੱਡੇ ਨੂੰ। ਨਸ਼ਾ ਛੱਡਿਆ ਬਾਣੀ ਨਾਲ ਜੁੜ ਕੇ ਛੱਡਿਆ ਬਾਈ। ਮਤਲਬ ਕਿ ਮੇਰੀ ਜ਼ਿੰਦਗੀ ਪਹਿਲਾਂ ਨਰਕ ਸੀ ਵੀਰੇ, ਹੁਣ ਸਵਰਗ ਹੀ ਬਣੀ ਪਈ ਹੈ। ਅੱਜ ਆਪਦੇ ਜਵਾਕ ਨੂੰ ਜਿਹਨੂੰ ਮੈਂ ਕਦੇ ਬੁਲਾਉਂਦਾ ਨਹੀਂ ਸੀ, ਸਾਰਾ ਦਿਨ ਪਿਆ ਹੀ ਰਹਿੰਦਾ ਸੀ, ਠੀਕ ਆ, ਉਹਦੇ ਨਾਲ ਹੱਸਦਾ ਖੇਡਦਾ।
ਜਾਣੀ ਹੁਣ ਮੈਨੂੰ ਇੰਨਾ ਹੌਸਲਾ ਹੁੰਦਾ ਵੀ ਜਿਵੇਂ ਮੇਰੇ ਪੁੱਤਰ ਨੇ ਨਸ਼ਾ ਛੱਡਿਆ, ਜ਼ਿੰਦਗੀ ਦਾ ਸੁਧਾਰ ਕਰਿਆ, ਹਰੇਕ ਬੱਚਾ ਐਂ ਹੋਵੇ।
ਸਾਨੂੰ ਤਾਂ ਇੰਨੀ ਖੁਸ਼ੀ ਹੈ ਵੀ ਸਾਰੇ ਪੰਜਾਬ ਦੇ ਜਵਾਕ ਐਦਾਂ ਹੀ ਹੋ ਜਾਣ ਜਿਵੇਂ ਅੱਜ ਅਸੀਂ ਆਪਦਾ ਘਰ ਦੇਖ ਰਹੇ ਹਾਂ, ਐ ਸਾਨੂੰ ਤਾਂ ਇੰਨੀ ਖੁਸ਼ੀ ਹੋਈ ਹੈ ਜੀ।
ਬਾਕੀ ਵੀਰੇ ਇਹ ਯਾਰ ਜਿਹੜੀ ਨਸ਼ੇ ਦੀ ਖੇਡ ਆ, ਇਹ ਸਾਰੀ ਮਨ ਦੀ ਖੇਡ ਆ ਵੀਰੇ। ਮਨ ਤੇ ਮਾੜਾ ਜਿਹਾ ਆਪਦਾ ਕੰਟਰੋਲ ਰੱਖੋ, ਮਨ ਨੂੰ ਕਹੋ ਵੀ ਪਿੱਛੇ ਹਟਾ। ਮੈਂ ਵੀਰੇ ਨਸ਼ਾ ਮਤਲਬ ਕਿ ਛੋਟੀ ਉਮਰ ਸੀ, 8ਵੀਂ 9ਵੀਂ 'ਚ ਹੀ ਪੜ੍ਹਦਾ ਸੀ ਬਸ। ਉਦੋਂ ਹੀ ਮਤਲਬ ਕਿ ਕਾਲਜ ਵਗ ਜਾਣਾ, ਪੜ੍ਹਦੇ ਸਕੂਲਾਂ 'ਚ ਸੀ, ਤੁਰੇ ਕਾਲਜਾਂ 'ਚ ਜਾਂਦੇ। ਫਿਰ ਉਦੋਂ ਬਾਈ ਅਸੀਂ ਲੱਗ ਗਏ ਸੀ, ਮਤਲਬ ਕਿ 2006-7 ਦੀਆਂ ਗੱਲਾਂ ਨੇ ਉਹ, ਤੇ ਉਦੋਂ ਸੀਸੀ ਪੱਤਾ ਚੱਲਦਾ ਹੁੰਦਾ ਸੀ ਬਾਈ, ਮੈਡੀਕਲਾਂ ਤੋਂ ਆਮ ਹੀ ਮਿਲ ਜਾਂਦਾ ਸੀ ਤੇ ਉਹ ਸਾਰਾ 60 ਕੁ ਰੁਪਿਆਂ ਦਾ ਹੁੰਦਾ ਸੀ ਉਦੋਂ। ਜਿਵੇਂ ਸੰਗਰੂਰ ਆ ਲੌਂਗੋਵਾਲ ਵਾਲਾ ਹੁੰਦਾ ਬੱਸ ਸਟੈਂਡ ਦੇ ਨਾਲ ਉੱਥੋਂ, ਤੇ ਬਰਨਾਲੇ ਆਪਣੇ ਨੀਲੀ ਛਤਰੀ ਆ ਉੱਥੋਂ ਮਿਲ ਜਾਂਦਾ। ਆ ਸੈਂਸੀ ਸੂਸੀ ਤਾਂ ਹਾਲੇ ਵੀਰੇ ਕੱਲ੍ਹ ਵੇਚਣ ਲੱਗੇ ਨੇ। ਜਦੋਂ ਮੈਂ ਨਸ਼ਾ ਕਰਦਾ ਸੀ ਉਦੋਂ ਤਾਂ ਸਮੈਕ ਦੀ ਬਿੱਟ ਸਾਰੀ 2012 50 ਕੁ ਰੁਪਿਆਂ ਦੀ ਮਿਲ ਜਾਂਦੀ, ਚਿੱਟਾ ਹੁੰਦਾ 800 ਨੂੰ।
ਉਹ ਟਾਈਮ ਦੀਆਂ ਗੱਲਾਂ ਨੇ ਵੀਰੇ। ਮੈਂ ਹੁਣ ਤੱਕ ਵੀਰੇ 70-80 ਲੱਖ ਰੁਪਈਆ ਨਸ਼ੇ 'ਚ ਖਰਾਬ ਕਰਤਾ ਵੀਰੇ। ਮੇਰੇ ਕੋਲੇ ਆਪਦੀ ਜੱਦੀ ਜੀ ਜਾਇਦਾਦ ਹੈਗੀ ਆ, 11-12 ਕਿੱਲੇ ਵਾਹਣ ਦੇ ਨੇ, ਤੇ ਜਿੰਨੀ ਵੀ ਉਹਦੀ ਆਮਦਨ ਸੀ, ਜਿੰਨਾ ਠੇਕਾ, ਮਤਲਬ ਕਿ ਪਹਿਲਾਂ ਤਾਂ ਡੈਡੀ ਵਰਗੇ ਖੇਤੀ ਕਰਦੇ ਸੀ ਤੇ ਮਤਲਬ ਕਿ ਕਰਦੇ ਸੀ, ਤੇ ਜਦੋਂ ਉਦੋਂ ਉਹਨਾਂ ਦਾ ਪੈਸਾ ਪੂਸਾ ਬਹੁਤ ਜੋੜਿਆ ਸੀ ਬਾਈ, ਬਹੁਤ ਮਿਹਨਤ ਕਰੀ ਆ ਉਹਨਾਂ ਨੇ ਬਾਈ, ਉਹਨਾਂ ਨੇ ਬਹੁਤ ਪੈਸਾ ਕਮਾਇਆ ਸੀ, ਉਹ ਮੈਂ ਸਾਰਾ ਨਸ਼ੇ 'ਚ ਹੀ ਬਰਬਾਦ ਕਰਿਆ। ਪੈਸੇ ਦੇ ਨਾਲ ਨਾਲ ਵੀਰੇ ਜਿਹੜੀ ਵੱਡੀ ਗੱਲ ਹੈ, ਵੱਡੀ ਉਹ ਸਮਾਂ, ਮੈਂ ਆਪਣੀ ਜ਼ਿੰਦਗੀ ਦਾ 17-18 ਸਾਲ ਨਸ਼ੇ 'ਚ ਬਰਬਾਦ ਕਰਤੇ, ਜਿਨ੍ਹਾਂ ਦੀ ਕਦੇ ਭਰਪਾਈ ਨਹੀਂ ਹੋ ਸਕਣੀ। ਮਤਲਬ ਕਿ ਇਹ ਪਰਿਵਾਰ ਨੂੰ ਤਾਂ ਵੀਰੇ ਬਹੁਤ ਜ਼ਿਆਦਾ ਸਮੱਸਿਆਵਾਂ ਆਈਆਂ ਹਨਾ, ਜਿਨ੍ਹਾਂ ਦੇ ਪੁੱਤ ਨਸ਼ਾ ਕਰਦੇ ਨੇ, ਇਹ ਉਹੀ ਮਾਵਾਂ ਸਮਝ ਸਕਦੀਆਂ ਨੇ ਵੀ ਕੀ ਹਾਲ ਹੁੰਦਾ ਘਰ ਦਾ, ਠੀਕ ਆ। ਤੇ ਮਤਲਬ ਕਿ ਘਰ ਦੇ ਹਾਲ ਤਾਂ ਬਈ ਨਰਕ ਵਰਗੇ ਹੁੰਦੇ ਨੇ ਹਨਾ, ਕਿਤੇ ਵਿਆਹ ਸ਼ਾਦੀ ਜਾਣਾ, ਕਿਤੇ ਵੀ ਜਾਣਾ, ਬੁੜੀਆਂ ਨੇ ਉੱਥੇ ਨੀਵੀਂ ਪਾ ਕੇ ਰੱਖਣੀ, ਮਤਲਬ ਵੀ ਇੱਥੇ ਕਿਸੇ ਨਾਲ ਲੜ ਨਾ ਪਵੇ, ਕਲੇਸ਼ ਨਾ ਕਰ ਲੇ, ਹਰ ਗੱਲ ਦੀ ਘਰ ਦਾ ਮਾਹੌਲ ਵੀਰੇ ਬਸ ਨਰਕ ਵਰਗਾ ਹੀ ਹੁੰਦਾ ਇੱਕ। ਜਿਨ੍ਹਾਂ ਦੇ ਪੁੱਤ ਨਸ਼ਾ ਕਰਦੇ ਨੇ ਜਾਂ ਜਿਨ੍ਹਾਂ ਦੇ ਘਰ 'ਚ ਕੋਈ ਵੀ ਨਸ਼ਾ ਕਰਦਾ, ਤਾਂ ਉਹਨਾਂ ਦੇ ਹਾਲਾਤ ਤਾਂ ਵੀਰੇ ਮੇਰਾ ਖਿਆਲ ਜੇ ਧਰਤੀ ਤੇ ਕਿਤੇ ਨਰਕ ਆ ਤਾਂ ਉਹਨਾਂ ਦੇ ਘਰਾਂ ਦੇ ਹਾਲਾਤ ਦੇਖੇ ਜਾਣ, ਉਹ ਨਰਕ ਹੀ ਨੇ। ਮੈਂ ਨਸ਼ਾ ਵੀਰੇ 2 ਫਰਵਰੀ 2023 ਨੂੰ ਸ੍ਰੀ ਮਸਤੂਆਣਾ ਸਾਹਿਬ ਗੁਰੂ ਘਰ 'ਚ ਅੰਮ੍ਰਿਤ ਪਾਨ ਕਰਕੇ ਇੰਨੀ ਤਰੀਕ ਨੂੰ ਛੱਡਿਆ, ਤੇ ਮੈਨੂੰ ਹੋ ਗਏ ਵੀਰੇ ਆਹ 2 ਫਰਵਰੀ ਨੂੰ 2 ਸਾਲ ਹੋ ਗਏ ਸੀ, ਮਤਲਬ ਕਿ ਆਹ ਹੋ ਗਏ 2 ਸਾਲਾਂ ਤੋਂ ਮਹੀਨਾ ਉੱਤੇ ਹੋ ਗਿਆ ਨਸ਼ਾ ਛੱਡੇ ਨੂੰ। ਤੇ ਨਸ਼ਾ ਛੱਡਣ ਤੋਂ ਬਾਅਦ ਮੈਂ ਬਸ ਸਾਲ ਕੁ ਬਾਅਦ ਹੀ ਵੀਰੇ ਗਰਾਊਂਡ 'ਚ ਜਾਣ ਲੱਗ ਗਿਆ ਸੀ, ਮਤਲਬ ਕਿ ਆਪਣੇ ਆਪ ਨੂੰ ਇੰਨਾ ਚੇਂਜ ਕਰਿਆ ਮੈਂ, 50 ਡੇ ਚੈਲੰਜ ਰੱਖਿਆ, ਨਾਲ ਇੱਥੇ ਆਂਢ ਗੁਆਂਢ 'ਚੋਂ ਮੁੰਡਿਆਂ ਨੂੰ ਨਾਲ ਉਹਨਾਂ ਨੂੰ ਵੀ ਲੈ ਕੇ ਜਾਣਾ, ਤੇ ਮਤਲਬ ਕਿ ਮੈਂ ਆਪਣੇ ਆਪ ਨੂੰ ਨਸ਼ਾ ਛੱਡਿਆ, ਬਾਣੀ ਨਾਲ ਜੁੜ ਕੇ ਛੱਡਿਆ ਬਾਈ। ਨਸ਼ਾ ਛੱਡਣ ਤੋਂ ਬਾਅਦ ਬਾਈ ਮੇਰੇ ਜੀਵਨ 'ਚ ਬਹੁਤ ਵੱਡੀਆਂ ਵੱਡੀਆਂ ਤਬਦੀਲੀਆਂ ਆਈਆਂ ਨੇ, ਮਤਲਬ ਜਿਵੇਂ ਕਿ ਡੈਡੀ ਦੀ ਡੈਥ ਤੋਂ ਬਾਅਦ ਬਾਈ ਵਾਹਣ ਵੀ ਮੈਂ ਠੇਕੇ ਤੇ ਦੇਣ ਲੱਗ ਗਿਆ ਸੀ, ਹੁਣ ਆਪਦੀ ਖੇਤੀ ਵੀ ਮੈਂ ਆਪ ਕਰਦਾ। ਪਹਿਲਾਂ ਨਸ਼ਾ ਕਰਨ ਤੋਂ ਪਹਿਲਾਂ ਮੈਂ ਪਸ਼ੂ ਦਾ ਬਾਈ ਜੇ ਖੁੱਲ੍ਹਿਆ ਫਿਰਦਾ ਮੈਂ ਸੰਗਲ ਨਹੀਂ ਤੀ ਕੀਲੇ 'ਚ ਪਾਉਂਦਾ। ਹੁਣ ਮੈਨੂੰ ਪਸ਼ੂ ਪਾਲਣ ਦਾ ਸ਼ੌਂਕ ਆ। ਹੁਣ ਮੇਰੇ ਆਹ ਮੱਝ ਸੂਈ ਆ, ਮੈਨੂੰ ਐਂ ਵੀ ਜਿਹੜੀ ਉਹਦੀ ਕੱਟੀ ਆ ਵੀ ਉਹਨੂੰ ਮੈਂ ਐਂ ਪਾਲਾਂ ਵੀ ਅਗਲੇ ਮੂਹਰੇ ਸਾਡੇ ਧਨੌਲੇ ਪਸ਼ੂ ਮੇਲਾ ਲੱਗਦਾ ਹੁੰਦਾ ਵੀ ਉਹ 'ਚ ਹਿੱਸਾ ਦਵਾਵਾਂ, ਠੀਕ ਆ। ਕੁੱਤੇ ਰੱਖੇ ਨੇ ਬਾਈ, ਫਲਾਂ ਦੇ ਬੂਟਿਆਂ ਦਾ ਸ਼ੌਂਕ ਆ ਮੈਨੂੰ। ਮਤਲਬ ਕਿ ਮੇਰੀ ਜ਼ਿੰਦਗੀ ਪਹਿਲਾਂ ਨਰਕ ਸੀ ਵੀਰੇ, ਹੁਣ ਸਵਰਗ ਹੀ ਬਣੀ ਪਈ ਐ। ਮੁੰਡਿਆਂ ਨਾਲ ਹੱਸਦਾ ਖੇਡਦਾ, ਚੌੜ ਕਰਦਾ, ਠੀਕ ਆ, ਉਹਨਾਂ ਨੂੰ ਨਾਲ ਲੈ ਕੇ ਜਾਂਦਾ। ਅੱਜ ਆਪਦੇ ਜਵਾਕ ਨੂੰ ਜਿਹਨੂੰ ਮੈਂ ਕਦੇ ਬੁਲਾਉਂਦਾ ਨਹੀਂ ਸੀ, ਸਾਰਾ ਦਿਨ ਪਿਆ ਹੀ ਰਹਿੰਦਾ ਸੀ, ਠੀਕ ਆ, ਉਹਦੇ ਨਾਲ ਹੱਸਦਾ ਖੇਡਦਾ, ਕਿਤੇ ਉਹਨੂੰ ਕਿਵੇਂ ਚੌੜ ਆ, ਆਪਦੇ ਪਰਿਵਾਰ ਨਾਲ, ਆਪਦੇ ਮਾਂ ਪਿਓ ਨਾਲ, ਸਾਰੇ ਭੈਣ ਭਾਈਆਂ ਨਾਲ ਵੀਰੇ, ਮਤਲਬ ਕਿ ਯਾਰ ਮੈਂ ਬਹੁਤ ਵੱਡੀ ਤਬਦੀਲੀ ਆਈ ਆ। ਡੀਸੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਮੈਨੂੰ ਇੰਨਾ ਮਾਣ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਦੱਸੋ ਤੁਹਾਡੇ ਲਈ ਕੀ ਕਰ ਸਕਦੇ ਹਾਂ, ਕੋਈ ਵੀ ਜ਼ਰੂਰਤ ਹੋਵੇ ਤਾਂ ਦੱਸਣਾ। ਉਹਨਾਂ ਨੇ ਕਿਹਾ ਤੁਹਾਡਾ ਕੋਈ ਦੋਸਤ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਅਸੀਂ ਉਹਦੇ ਲਈ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਹਾਂ। ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਜੀ ਵੀ ਨਸ਼ਾ ਕਿਸੇ ਨਾ ਕਿਸੇ ਤਰ੍ਹਾਂ ਬੰਦ ਹੋਵੇ, ਸਾਨੂੰ ਵੀ ਸਰਕਾਰ ਦਾ ਸਾਥ ਦੇਣਾ ਚਾਹੀਦਾ। ਯੂਥ ਨੂੰ ਤਾਂ ਵੀਰੇ ਇਹੀ ਸੁਨੇਹਾ ਗਾ ਵੀ ਯਾਰ ਨਸ਼ੇ ਦਾ ਖਹਿੜਾ ਛੱਡੋ, ਜ਼ਿੰਦਗੀ ਇੰਨੀ ਸੋਹਣੀ ਹੈ, ਇੱਥੇ ਇੱਕ ਵਾਰੀ ਆਉਣਾ ਵੀਰੇ। ਬਾਕੀ ਵੀਰੇ ਇਹ ਯਾਰ ਜਿਹੜੀ ਨਸ਼ੇ ਦੀ ਖੇਡ ਆ, ਇਹ ਸਾਰੀ ਮਨ ਦੀ ਖੇਡ ਆ ਵੀਰੇ। ਮਨ ਤੇ ਮਾੜਾ ਜਿਹਾ ਆਪਦਾ ਕੰਟਰੋਲ ਰੱਖੋ, ਮਨ ਨੂੰ ਕਹੋ ਵੀ ਪਿੱਛੇ ਹਟ ਆ, ਠੀਕ ਆ, ਨਸ਼ੇ ਤਿਆਗੋ, ਮਨ ਨੂੰ ਬਾਣੀ ਨਾਲ ਜੋੜੋ ਵੀਰੇ, ਪਾਠ ਕਰੋ ਸਵੇਰੇ ਉੱਠ ਕੇ, ਖੇਡਾਂ ਵੱਲ ਜਾਓ, ਮਨ ਨੂੰ ਦੂਜੇ ਪਾਸੇ ਲਾਓ। ਉਹ ਬੁੱਲੇ ਸ਼ਾਹ ਨੇ ਕਿਹਾ ਨਹੀਂ, ਕਹਿੰਦਾ ਮਨ ਦਾ ਕੀ ਸਮਝਾਉਣਾ ਬੁੱਲਿਆ, ਇਧਰੋਂ ਪੱਟ ਕੇ ਉਧਰ ਲਾਉਣਾ।
ਉਹ ਜੀ ਐਂ ਤੀ, ਪਹਿਲਾਂ ਇਹਨਾਂ ਦਾ ਦਾਦਾ ਠੇਕੇ ਲੈਂਦਾ ਸੀ ਸ਼ਰਾਬ ਦੇ, ਫਿਰ ਸਾਡੇ ਘਰ 'ਚ ਸ਼ਰਾਬ ਤੀ। ਬਸ ਉਸ ਤੋਂ ਬਾਅਦ ਫਿਰ ਜਦੋਂ ਬੱਚੇ ਨੂੰ ਡਰ ਨਹੀਂ ਰਹਿੰਦਾ, ਐਂ ਕਰਦਾ ਨਾ ਉਹ, ਬੁੜੀਆਂ ਦੇ ਕਹਿਣੇ 'ਚ ਕੋਈ ਬੱਚਾ ਹੁੰਦਾ ਨਹੀਂ। ਹੁਣ ਵੀ ਵਧੀਆ ਲੱਗਦਾ, ਪੂਰਾ ਵਧੀਆ ਵੀ ਬੱਚਾ ਮੇਰਾ ਗੁਣੀ ਗਿਆਨੀ ਬਣ ਗਿਆ, ਅੰਮ੍ਰਿਤ ਛਕ ਲਿਆ, ਵੀ ਹੁਣ ਸਾਡੀ ਜਾਣੀ ਹੌਸਲੇ 'ਚ ਜ਼ਿੰਦਗੀ ਹੈ। ਐਦੋਂ ਪਹਿਲਾਂ ਜ਼ਿੰਦਗੀ ਨਰਕੀ ਸੀ। ਕਿਤੇ ਵੀ ਜਾਣਾ ਹੁੰਦਾ ਤਾਂ ਨੀਵੀਂ ਪਾ ਕੇ ਰੱਖਦੇ, ਤਾਂ ਆਇਆ ਇੱਧਰੋਂ ਵੀ ਮੰਮੀ ਪੈਸੇ ਚਾਹੀਦੇ ਨੇ, ਇੱਧਰੋਂ ਵੀ ਚਾਹੀਦੇ ਨੇ, ਤਾਂ ਇਹਦੇ ਪਾਪੇ ਦੀ ਡੂੰਘੀ ਕਮਾਈ ਕਰੀ ਹੋਈ ਸੀ ਵੀ ਸਾਡਾ ਘਰ ਓਡਾ ਕੈਦ ਰਹਿ ਗਿਆ। ਵੀ ਜ਼ਿੰਦਗੀ ਤਾਂ ਤੁਹਾਨੂੰ ਪਤਾ ਹੀ ਆ ਪੁੱਤ, ਜਿਨ੍ਹਾਂ ਦੀਆਂ ਬੱਚੇ ਨਸ਼ੇ ਕਰਦੇ ਹੋਣ, ਮਾਵਾਂ ਦੀ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਫਿਰ, ਕਿਉਂ ਕਿਤੇ ਆਪਾਂ ਖੜਨ ਵਾਲੇ ਨਹੀਂ ਹੁੰਦੇ, ਕਦੇ ਬੈਠਣ ਜੋਗੇ ਨਹੀਂ ਹੁੰਦੇ, ਕਿਉਂ ਅਗਲਾ ਕਹਿੰਦਾ ਆਹ ਆਉਂਦਾ ਇਹਦਾ ਪੁੱਤ, ਉੱਧਰੋਂ ਆਉਂਦਾ ਇਹਦਾ ਪੁੱਤ ਡੱਕਿਆ। ਵੀ ਇਹ ਵੀ ਬਹੁਤ ਔਖਾ ਸੀ। ਤੇ ਘਰੇ ਬੱਚਿਆਂ ਦਾ ਵੀ ਹਾਲ ਕੁਛ ਨਹੀਂ ਸੀ, ਭੈਣਾਂ ਉਦੋਂ ਰੋਂਦੀਆਂ ਕੁਰਲਾਂਦੀਆਂ, ਘਰ ਵਾਲੀ ਉਦੋਂ, ਤੇ ਮੈਂ ਵੀ ਪੁੱਤ ਵੀ ਨੀਵੀਂ ਪਾ ਕੇ ਹੀ ਰਹੀ ਲੋਕਾਂ 'ਚ। ਜਾਣੀ ਹੁਣ ਮੈਨੂੰ ਇੰਨਾ ਹੌਸਲਾ ਹੁੰਦਾ ਵੀ ਜਿਵੇਂ ਮੇਰੇ ਪੁੱਤਰ ਨੇ ਨਸ਼ਾ ਛੱਡਿਆ, ਜ਼ਿੰਦਗੀ ਦਾ ਸੁਧਾਰ ਕਰਿਆ, ਹਰੇਕ ਬੱਚਾ ਐਂ ਹੋਵੇ, ਆਪਣੀਆਂ ਜਵਾਨੀਆਂ ਮਾਣੇ, ਆਪਦੇ ਮਾਂ ਪਿਓ ਨੂੰ ਖੁਸ਼ ਰੱਖੇ।
18-19 ਸਾਲ ਤੋਂ ਮਨਪ੍ਰੀਤ ਨਸ਼ੇ ਕਰ ਰਿਹਾ ਸੀ ਜੀ, ਬਹੁਤ ਜ਼ਿਆਦਾ ਨਸ਼ੇ ਕਰੇ ਨੇ ਉਹਨਾਂ ਨੇ। ਤੇ ਹੁਣ ਅਸੀਂ ਆਪਦੇ ਘਰੇ ਖੁਸ਼ ਹਾਂ ਜੀ। ਤੇ ਉਹਨਾਂ ਨੇ ਨਸ਼ੇ ਜੀ 2 ਸਾਲ ਤੋਂ ਛੱਡਿਆ ਤੇ ਗੁਰੂ ਘਰ ਦੇ ਨਾਲ ਜੁੜ ਕੇ। ਲੋਕਾਂ ਨੂੰ ਅਸੀਂ ਇਹੀ ਸੁਨੇਹਾ ਦੇ ਰਹੇ ਹਾਂ ਕਿ ਵੀ ਤੁਸੀਂ ਵੀ ਮਨਪ੍ਰੀਤ ਤੋਂ ਕੁਛ ਸਿੱਖੋ, ਇਹਨਾਂ ਨੂੰ ਸਿੱਖੋ ਤੇ ਇਹਨਾਂ ਨੂੰ ਦੇਖ ਕੇ ਨਸ਼ੇ ਛੱਡੋ, ਨਸ਼ਿਆਂ 'ਚ ਕੁਛ ਨਹੀਂ ਰੱਖਿਆ ਹੈਗਾ, ਤੁਸੀਂ ਵੀ ਗੁਰੂ ਘਰ ਦੇ ਲੜ ਲੱਗੋ।
ਇੰਨੇ ਹਾਲਾਤ ਸਾਡੇ ਘਰ ਦੇ ਖਰਾਬ ਹੋ ਚੁੱਕੇ ਸੀਗੇ, ਜਿੰਨੇ ਵੀ ਆਪਾਂ ਕਹਿ ਦਈਏ ਵੀ ਘਰ ਪੁੱਠਾ ਹੀ ਹੋ ਗਿਆ ਸੀਗਾ। ਸਾਰਾ ਪਰਿਵਾਰ ਐਂ 24 ਘੰਟੇ ਦੇਖਦਾ ਰਹਿੰਦਾ ਸੀਗਾ, ਕਦੋਂ ਵੀ ਮਤਲਬ ਵੀ ਆਵੇ, ਸਾਨੂੰ ਐਂ ਰਹਿੰਦਾ ਸੀ ਵੀ ਕਦੋਂ ਵੀ ਚਿਰਾਗ ਬੁੱਝ ਸਕਦਾ ਘਰ ਦਾ, ਕਿਉਂ ਜੀ ਇਕੱਲਾ ਬੱਚਾ। ਸਾਡਾ ਮਨ ਇੰਨਾ ਰਹਿੰਦਾ ਸੀ ਸਾਰਿਆਂ ਦਾ, ਸਾਰੇ ਆਂਢ ਗੁਆਂਢ ਦਾ ਵੀ ਜਦੋਂ ਆ ਜੇ ਤਾਂ ਉਦੋਂ ਸਾਨੂੰ ਸ਼ਾਂਤੀ ਹੁੰਦੀ ਸੀ, ਸਾਰੇ ਸੌਂਦੇ ਸੀ। ਬੱਚੇ ਸਾਰਾ ਦਿਨ ਦੇਖੀ ਜਾਂਦੇ, ਮਾਂ ਸਾਰਾ ਦਿਨ, ਤੁਹਾਨੂੰ ਪਤਾ ਵੀ ਕਿੰਨਾ ਬੁਰਾ ਹਾਲ ਹੋ ਜਾਂਦਾ ਘਰ ਦਾ ਜੀ, ਪਰਿਵਾਰ ਦਾ। ਅੱਜ ਇਹਨੂੰ ਪ੍ਰਮਾਤਮਾ ਨੇ ਇੰਨਾ ਉਹ ਦਿੱਤਾ ਹੈ, ਅੰਮ੍ਰਿਤ ਛਕ ਲਿਆ ਇਹਨਾਂ ਨੇ। ਹੁਣ ਇਸ ਵਕਤ ਸਾਲ ਹੋ ਗਿਆ ਜੀ ਇਹਨਾਂ ਨੂੰ ਅੰਮ੍ਰਿਤ ਛਕਿਆ, ਆਪਦੇ ਆਪ, ਕਿਸੇ ਨੇ ਮਜਬੂਰ ਨਹੀਂ ਕਰਿਆ ਕੋਈ, ਪ੍ਰਮਾਤਮਾ ਵੱਲੋਂ ਇਹਨਾਂ ਨੂੰ ਹੁਕਮ ਹੋ ਗਿਆ। ਹੁਣ ਤਾਂ ਹਰੇ ਬਾਈ ਹਰੇ ਬਾਈ ਦੀਂਹਦੀ ਹੈ ਜੀ ਸਾਰੇ ਪਾਸੇ। ਸਾਨੂੰ ਤਾਂ ਇੰਨੀ ਖੁਸ਼ੀ ਹੈ ਵੀ ਸਾਰੇ ਪੰਜਾਬ ਦੇ ਜਵਾਕ ਐਦਾਂ ਹੀ ਹੋ ਜਾਣ ਜਿਵੇਂ ਅੱਜ ਅਸੀਂ ਆਪਦਾ ਘਰ ਦੇਖ ਰਹੇ ਹਾਂ, ਐਂ ਸਾਨੂੰ ਤਾਂ ਇੰਨੀ ਖੁਸ਼ੀ ਹੋਈ ਹੈ ਜੀ।
ਇਹਦੇ ਵਿੱਚ ਜੀ ਮੇਰੇ ਧਿਆਨ ਚ ਆਇਆ ਸੀਗਾ, ਮਨਪ੍ਰੀਤ ਸਿੰਘ ਜੀ ਨੇ ਧਨੌਲੇ ਦੇ, ਬਰਨਾਲੇ ਜ਼ਿਲ੍ਹੇ ਦੇ ਨੇ, ਤੇ ਇਹਨਾਂ ਨੇ ਨਸ਼ਾ ਛੱਡੇ, ਇਹਨਾਂ ਕਾਫੀ ਸਾਲ ਤੇ ਨਸ਼ਾ ਵਰਤ ਰਹੇ ਸੀਗੇ। ਫਿਰ ਉਹਨਾਂ ਨੇ ਮੌਕੇ ਤੇ ਨਸ਼ਾ ਛੱਡ ਕੇ ਤੇ ਆਪਣੇ ਪਿੰਡ 'ਚ ਉਹਨਾਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਨੇ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਕਿ ਉਹ ਨਸ਼ਾ ਨਾ ਲੈਣ।
ਤੇ ਇਹ ਸਾਡੇ ਜ਼ਿਲ੍ਹੇ ਵਾਸਤੇ ਤੇ ਸਰਕਾਰ ਵਾਸਤੇ ਵੀ, ਸੁਸਾਇਟੀ ਵਾਸਤੇ ਵੀ ਕਾਫੀ ਮਾਣ ਦੀ ਗੱਲ ਹੈ ਕਿ ਲੋਕ ਖੁਦ ਛੱਡ ਕੇ ਵੀ ਆ ਰਹੇ ਨੇ ਤੇ ਨਾਲ ਲੋਕਾਂ ਨੂੰ ਬਚਾਉਣ ਦੀ ਵੀ ਇਹ ਜ਼ਿੰਮੇਵਾਰੀ ਚੱਕ ਰਹੇ ਨੇ। ਤੇ ਪ੍ਰਸ਼ਾਸਨ ਲੈਵਲ ਤੇ ਮੇਰਾ ਇਹੀ ਕੋਸ਼ਿਸ਼ ਸੀ, ਆਪਾਂ ਇਹਨਾਂ ਨੂੰ ਪ੍ਰਸ਼ਾਸਨ ਦੇ ਨਾਲ ਜੋੜੀਏ ਤੇ ਅਸੀਂ ਡਿਸਟ੍ਰਿਕਟ ਲੈਵਲ ਤੇ ਇਹਨਾਂ ਨੂੰ ਸਪੋਰਟ ਕਰਕੇ ਲੋਕਾਂ ਨੂੰ ਫਿਰ ਮੋਟੀਵੇਟ ਕਰੀਏ ਕਿ ਨਸ਼ਾ ਦੀ ਜਿਵੇਂ ਬਿਮਾਰੀ ਹੈ, ਉਹ ਬਿਮਾਰੀ ਦੀ ਤਰ੍ਹਾਂ ਨਾਲ ਆਪਾਂ ਟਰੀਟ ਕਰੀਏ ਤੇ ਛੱਡ ਕੇ ਵਾਪਸ ਆਉਣ ਤੇ ਆਪਣੇ ਆਪ ਨੂੰ ਤੇ ਪਰਿਵਾਰ ਨੂੰ ਬਚਾ ਸਕੀਏ। ਇਹ ਸਾਡੀ ਕੋਸ਼ਿਸ਼ ਰਹੂਗੀ। ਮਨਪ੍ਰੀਤ ਜੀ ਨਾਲ ਅਸੀਂ ਮਿਲ ਕੇ ਲੋਕਾਂ ਨੂੰ ਜਿੱਥੇ ਜਿੱਥੇ ਸਾਨੂੰ ਲੱਗ ਰਿਹਾ ਕਿ ਉੱਥੇ ਲੋੜ ਹੈਗਾ, ਇਹਨਾਂ ਦੀ ਲਾਈਫ ਨੂੰ ਇਨਸਪਾਇਰਿੰਗ ਮੰਨ ਕੇ, ਲਾਈਫ ਤੋਂ ਲੈਸਨਸ ਲੈ ਕੇ ਫਿਰ ਆਪਾਂ ਬਾਕੀ ਲੋਕਾਂ ਨੂੰ ਮੋਟੀਵੇਟ ਕਰੀਏ।